ਤੇ ਜਿਹੜੇ ਪਲੇਗਰਾਊਂਡਾਂ ਦਾ ਕੰਮ ਤੁਸੀਂ ਦੇਖਦੇ ਹੋ ਦਿਨ ਰਾਤ ਚੱਲ ਰਿਹਾ ਆ। ਤੁਹਾਡੇ ਖਿਜਰਗੜ੍ਹ ਪਿੰਡ ਦੇ ਵਿੱਚ ਮੈਨੂੰ ਦੇਖ ਕੇ ਬੜਾ ਮਨ ਸੰਤੁਸ਼ਟ ਹੋਇਆ, ਖੁਸ਼ ਹੋਇਆ ਕਿ ਉਰੇ ਵੱਡੀਆਂ ਵੱਡੀਆਂ ਝਾੜੀਆਂ ਖੜੀਆਂ ਸੀ, 10-10, 12-12, 15-15 ਫੁੱਟ ਉੱਚੀਆਂ ਝਾੜੀਆਂ ਖੜੀਆਂ ਸੀ ਔਰ ਇਹ ਝਾੜੀਆਂ ਸਾਫ਼ ਕਰਵਾ ਕੇ ਲਗਭਗ ਲਗਭਗ 4 ਕਿੱਲੇ ਦੇ ਵਿੱਚ ਵਿੱਚ ਇਹ ਪਲੇਗਰਾਊਂਡ ਜੋ ਤਿਆਰ ਹੋਇਆ ਔਰ ਇਹਦੇ ਵਿੱਚ ਇੱਕ ਟਰੈਕ ਤਿਆਰ ਕੀਤਾ ਗਿਆ ਹੈ ਇੰਟਰਲੋਕਿੰਗ ਟਾਇਲ ਲਗਾ ਕੇ। ਸੋ ਇਹਦੇ ਵਿੱਚ ਹੁਣ ਲਾਈਟਾਂ ਲੱਗਣਗੀਆਂ, ਸੋਲਰ ਲਾਈਟਾਂ ਲਾਵਾਂਗੇ। ਹੁਣ ਘਾਹ ਦਾ ਸੀਜ਼ਨ ਆ ਗਿਆ, ਬਰਸਾਤਾਂ ਆ ਜਾਣੀਆਂ ਅੱਗੇ। ਬਰਸਾਤਾਂ ਦੇ ਵਿੱਚ ਹੁਣ ਅਸੀਂ ਉਰੇ ਘਾਹ ਉਸ ਤੋਂ ਪਹਿਲਾਂ ਲਾ ਦੇਣਾ ਤਾਂ ਜੋ ਬਰਸਾਤਾਂ ਦੇ ਵਿੱਚ ਘਾਹ ਚੱਲ ਪਵੇ, ਇੱਕ ਨੰਬਰ ਦਾ ਘਾਹ ਬਣ ਜਾਵੇ ਉਹ ਵਧੀਆ ਤਰੀਕੇ ਨਾਲ। ਜਿਹੜੀ ਖੇਡ ਇਸ ਪਿੰਡ ਦੇ ਵਿੱਚ ਸਾਡੀ ਨੌਜਵਾਨੀ ਪਸੰਦ ਕਰਦੀ ਹੈ, ਚਾਹੇ ਉਹ ਵਾਲੀਬਾਲ ਹੋਵੇ, ਕ੍ਰਿਕਟ ਹੋਵੇ ਜਾਂ ਫੁੱਟਬਾਲ ਹੋਵੇ, ਜਿਸ ਤਰ੍ਹਾਂ ਦੀ ਵੀ ਜਾਣੀ ਕਿ ਤੁਸੀਂ ਕਹੋਗੇ ਵੀ ਅਸੀਂ ਇਸ ਤਰ੍ਹਾਂ ਦੀ ਖੇਡ ਬੱਚੇ ਇਸ ਏਰੀਏ 'ਚ ਖੁਸ਼ੀ ਨਾਲ ਖੇਡਣਾ ਚਾਹੁੰਦੇ ਨੇ, ਅਸੀਂ ਉਸ ਤਰ੍ਹਾਂ ਦਾ ਇਹਦੇ 'ਚ ਖੇਡ ਦੇ ਲਈ ਉਹੀ ਜਿਹਾ ਕੋਰਟ ਤਿਆਰ ਕਰਕੇ ਦਵਾਂਗੇ ਤੁਹਾਨੂੰ।